ਸਾਬੂ ਚੱਕ ਸਾਬੂ ਵਾਲਾ ਛੋਟਾ ਸੋਹਣਾ ਛੋਟਾ ਸੋਹਣਾ ਅੱਜ ਦੇ ਆ ਮਾਜ ਦਾ ਪਹਿਲਾ ਜਫਾ ਮੇਰੇ ਮਿੱਤਰੋ ਆ ਚੱਕ ਸਾਬੂ ਦੀ ਧਰਤੀ ਦਾ ਸੋਹਣਾ ਪੋਰੇ ਵਾਲੇ ਕਹਿੰਦੇ ਯਾਰ ਅਜਵਾਗ ਜੇ ਕਿੱਥੋਂ ਲਿਆਂਦੇ ਜਦੋਂ ਇਹ ਖੇਡੇ ਫਿਰ ਇਹਨਾਂ ਨੇ ਦੱਸਿਆ ਵੀ ਤਿੱਖੀਆਂ ਛੈਣੀਆਂ ਡਾਡਰ ਵੜ ਦਿੰਦੀਆਂ ਇਹਨਾਂ ਨੇ ਉਹ ਟਾਈਮਾਂ ਚੋਂ ਮੇਰੇ ਹਿਸਾਬ ਨਾਲ 12-13 ਸਾਲ ਪਹਿਲਾਂ ਦੀ ਗੱਲ ਹੈ ਬਹੁਤ ਵੱਡਾ ਮਾਨ ਹੈ ਕਾਲਿਆ ਤੇਰੇ ਦਰਸ਼ਨ ਹੋਏ ਆ ਜਾਂਦਾ ਰਹਿ ਨੌਜਵਾਨਾ ਵਿਸਲ ਮਾਰੀਏ ਸਤਗੁਰ ਮੈਚ ਸ਼ੁਰੂ ਕਰ ਦਈਏ ਅੱਜ ਦੇ ਦਿਨ ਦਾ ਫਾਈਨਲ ਪਾਣੀ ਪਾਣੀ ਕਿਰਪਾ ਕਰਕੇ ਪੀਣ ਵਾਲਾ ਹਿੱਟ ਬੋਤਲ ਤੇ ਫਿਰ ਇੱਕ ਪਾਸੇ ਲੋਟ ਆਊ ਮੇਰੀ ਬੇਨਤੀ ਹੈ ਇੱਕ ਪਾਸੇ ਵੀਰਾਂ ਪਾ ਜਿਹੜਾ ਪਾਣੀ ਦੇ ਜੀ ਦੀ ਡਿਊਟੀ ਉਹਨੂੰ ਬੋਤਲ ਫੜਾ ਲਈਏ ਲਓ ਫਾਈਨਲ ਦੀ ਪਹਿਲੀ ਵੇੜ ਇਹ ਸਮਾਂ ਪਹੁੰਚ ਚੁੱਕੀ ਹੈ ਆਓ ਵੇਖਾਂਗੇ ਅੱਜ ਦਾ ਕਹਿੰਦੇ ਬੜਬਰ ਦੇ ਕਬੱਡੀ ਕੱਪ ਦਾ ਗ੍ਰੈਂਡ ਫਾਈਨਲ ਇਹ ਸਮਾਂ ਕਹਿੰਦੇ ਆਓ ਰਾਸਤਾਂ ਨੂੰ ਕੌਣ ਜਿੱਤਦਾ ਚਿਰਾਗ ਜਿੱਤਦਾ ਸੱਤੀ ਜਿੱਤਦਾ ਧਿਆਨਾ ਜਿੱਤਦਾ ਕਾਂ ਬਰੇ ਸਾਬ ਦੀ ਧਰਤੀ ਦਾ ਚੋਬਰ ਜਿੱਤਦਾ ਉਹ ਜਿਹਦੇ ਕਰਮਾਂ ਚ ਹੋਇਆ ਉਹਨੇ ਜਿੱਤ ਜਾਣਾ ਮੇਰੇ ਮਿੱਤਰੋ ਹਲਕਾ ਜਿਹਾ ਟੱਚ ਕਰਕੇ ਨੌਜਨ ਗੱਬਰੂ ਵਾਪਸ ਹੈ ਪਹਿਲਾ ਪ੍ਰਾਜ 71000 ਕਰਨ ਨਿਊਜ਼ੀਲੈਂਡ ਤੇ ਤਰਨ ਆਸਟ੍ਰੇਲੀਆ ਬਨਰਾਜ ਕੈਨੇਡਾ 51000 ਤੇ ਗੋਰਾ ਇੰਗਲੈਂਡ ਵਿਕਰਮ ਆਸਟ੍ਰੇਲੀਆ ਸੁਖ ਆਸਟ੍ਰੇਲੀਆ ਦੋ ਮੋਟਰਸਾਈਕਲ ਉਹਨਾ ਭਰਾਵਾਂ ਵੱਲੋਂ ਐ ਉਧਰ ਨੋਨੇ ਪੈਣੀ ਬਾਈ ਦਾ ਵਿੱਚੇ ਚੇਤੇ ਤਰ ਤੇ ਧੰਨਵਾਦ ਦਲਵਾਦ ਕਬੱਡੀ ਪੈਗੀ ਤੇ ਕਰਦੇ ਆਓ ਰੇਡ ਰੇਡ ਇਸ ਸਮੇਂ ਪੈਂਦੀ ਹੋਈ ਹੈ ਆਹ ਵੇਖਾਂਗੇ ਚਾਰ ਜਫੀ ਪਰ ਕਹਿੰਦੇ ਆਹ ਜੰਗਲੀ ਵਾਲਾ ਡੀਲਾ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਇੱਕ ਮੋਟਰਸਾਈਕਲ ਕਹਿੰਦੇ ਗੋਰੇ ਇੰਗਲੈਂਡ ਵਾਲੇ ਵੱਲੋਂ ਐ ਤੇ ਇੱਕ ਮੋਟਰਸਾਈਕਲ ਸੁਖੇ ਸੇੜੀਆਂ ਵਾਲੇ ਵੀਰ ਦੇ ਵੱਲੋਂ ਹੈ ਪਹਿਲਾ ਇਨਾਮ ਕਰਨ ਨਿਊਜ਼ੀਲੈਂਡ ਵਾਲਾ ਤੇ ਦੂਜਾ ਪ੍ਰਾਈਜ਼ ਮਨਰਾਜ ਕੈਨੇਡਾ ਤੇ ਕਰਨ ਆਸਟ੍ਰੇਲੀਆ ਦੇ ਵੱਲੋਂ ਹੈ ਆਹ ਬਰੇ ਸੌਰ ਦਾ ਗੁਰਪ੍ਰੀਤ ਵਾਪਸ ਆਇਆ ਹੈ ਆਹ ਫਾਈਨਲ ਮੈਚ ਕਹਿੰਦੇ ਅੱਜ ਬਡਬਰ ਦੇ ਕਬੱਡੀ ਕੱਪ ਦਾ ਇਸ ਵੇਲੇ ਸਾਬੂ ਵਾਲਾ ਛੋਟਾ ਸੋਹਣ ਛੋਟਾ ਸੋਹਣ ਅੱਜ ਦੇ ਆ ਮੈਚ ਦਾ ਪਹਿਲਾ ਜਫਾ ਮੇਰੇ ਮਿੱਤਰੋ ਆ ਚੱਕ ਸਾਬੂ ਦੀ ਧਰਤੀ ਦਾ ਸੋਹਣ ਆ ਮੋਟਰਸਾਈਕਲ ਵੇਖ ਆਇਆ ਵੀ ਕਾਲੇ ਰੰਗ ਦੇ ਹੀਰੋ ਕੰਪਨੀ ਦੇ ਮੋਟਰਸਾਈਕਲ ਦਿੱਤੇ ਜਾਣੇ ਆ ਲੈ ਵੀ ਬਰੇ ਸਾਬ ਵਾਲਿਆ ਪਾ ਦੇ ਕਬੱਡੀ ਨੌਜਵਾਨ ਆ ਦੋ ਮੋਟਰਸਾਈਕਲ ਆ ਲੱਖਾਂ ਦੇ ਪ੍ਰਾਈਜ਼ ਦਿੱਤੇ ਜਾਣੇ ਆ ਦੜਪਾ ਤੇ ਗੱਲ ਗਵਿੰਦਪੁਰੇ ਦੀ ਆ ਮੇਰੇ ਮਿੱਤਰੋ ਏ ਬਰੇ ਸੈਬ ਵਾਲਾ ਦੂਰੀਆਂ ਦੂਰੀਆਂ ਮੋੜਨ ਲੱਗ ਪਿਆ ਇਹ ਮੋਟਰਸਾਈਕਲ ਵਾਲੀਆਂ ਆ ਦੂਰੀਆਂ ਦੂਰੀਆਂ ਬਾਣ ਲੱਗ ਪਿਆ ਵੀਰੇ ਬੇਨਤੀ ਆ ਕਿਰਪਾ ਕਰਕੇ ਸਪੇਅਰ ਖਿਡਾਰੀ ਥੋੜਾ ਵੀਰੇ ਪਿੱਛੇ ਹੋ ਜੋ ਯਾਰ ਵੇ ਮਨ ਬੇਨਤੀ ਕਰ ਦੋ ਸਾਰੇ ਗਰਾਊਂਡ 'ਚ ਆ ਜਾਓ ਸਾਰੇ ਜਣੇ ਆ ਜਾਓ ਗਰਾਊਂਡ 'ਚ ਵੀਰੇ ਪਲੀਜ਼ ਥੱਲੇ ਬੈਠ ਜਿਓ ਜਾਨੇ ਮੈਂ ਖੜੂ ਉਹ ਬਾਈ ਪਰਨੇ ਵਾਲਿਆ ਵੀਰਾ ਪਾਣੀ ਲੈ ਕੇ ਬਾਹਰ ਹੋ ਜਾ ਪਾਣੀ ਲੈ ਬਾਹਰ ਚਲੋ ਭਰਾ ਬਣ ਕੇ ਤੁਹਾਡਾ ਧੰਨਵਾਦ ਹੈ ਇਹ ਆਪੇ ਪਾਣੀ ਪੀ ਲੈਣਗੇ ਥੋੜਾ ਲਾਈਨ ਤੋਂ ਪਿੱਛੇ ਨੂੰ ਹੋ ਜਿਏ ਕਿਸੇ ਖਿਡਾਰੀ ਦਾ ਕੋਈ ਨੰਬਰ ਗਲਤ ਹੋ ਜੂ ਭਰਾ ਬਣ ਕੇ ਜਿਉਂਦੇ ਬਾਦਰੋ ਤੁਹਾਡੀ ਸੇਵਾ ਵੱਡੀ ਹੈ ਤੇ ਭਰਾ ਬਣ ਕੇ ਲਾਈਨ ਤੋਂ ਬਾਹਰ ਚਲੇ ਜਿਓ ਬੜੀ ਮਿਹਰਬਾਨੀ ਦਰਵਾਜ਼ਾ ਕਬੱਡੀ ਪੈ ਗਈ ਤੇ ਕਰ ਗੱਲ ਲਓ ਅਗਲੀ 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 ਰੇਡ ਬਰੇ ਸਾਹ ਮੁੰਡਾ ਅੱਜ ਦੇ ਸਮੇਂ ਦਾ 스타 ਹੈ ਉਧਰ ਬੂਟਾ ਪੱਖੀ ਵਾਲਾ ਸੰਦੇ ਦੇ ਰਿਹਾ ਹੈ ਵੀ 25 ਨਵੰਬਰ ਖੜਕਾ ਤੜਕਾ ਪੱਖੀ ਦੇ ਵਿੱਚ ਹੋਣਾ ਆਹ ਵੇਖੋ ਨੌਜਵਾਨ ਗੁਰਪ੍ਰੀਤ ਗੁਰਪ੍ਰੀਤ ਪਰ ਭੀਖੀ ਵਾਲੇ ਨੇ ਫੈਸਲਾ ਐਨ ਠੋਕਮ ਜਾ ਕੇ ਕਰ ਦਿੱਤਾ ਵੀ ਪੁਆਇੰਟ ਲੈ ਲਰਦਾ ਹੈ ਦਲਬਾਗ ਮੈਚ ਰੋਕੋ ਯਾਰ ਜਿਹੜੇ ਪਲੇਅਰ ਉਹਨਾਂ ਨੂੰ ਖੇਡਣ ਦੇ ਬਾਕੀ ਆਪਾਂ ਆ ਜੀਏ ਸਾਈਡ ਤੇ ਵੀਰ ਬਣ ਕੇ ਯਾਰ ਕੋਈ ਯਾਰ 1 ਕੋ ਮਿੰਟ 1 ਕੋ ਮਿੰਟ ਵੇਖੋ ਸਾਰਾ ਦਿਨ ਬਾਈ ਰੋਕ ਲਾ ਯਾਰ ਰੋਕ ਲਾ ਰੋਕ ਲਾ ਸਾਰਾ ਦਿਨ ਆਪਾਂ ਗਰਾਊਂਡ ਕਲੀਅਰ ਰੱਖਿਆ ਇੱਕ ਟੀਮ ਦੇ ਨਾਲ ਯਾਰ ਇੱਕ ਪਲੇਅਰ ਹੀ ਖੜੂਗਾ ਸਿੱਧੀ ਗੱਲ ਬਾਕੀ ਵੀ ਨੇ ਪਿੱਛੇ ਹੋ ਜਾਈਏ ਪਲੀਜ਼ ਐ ਕਰੀਏ ਰੈਫਰੀ ਇੱਧਰ ਰੈਫਰੀ ਨੂੰ ਬਾਹਰ ਭਾਲ ਗਏ ਉਹਨਾਂ ਨੂੰ ਰੈਫਰੀ ਲਾ ਦੀਏ ਇਹਨਾਂ ਨੂੰ ਆ ਪੁੱਛ ਗਿਆ ਜਿੰਮੇਵਾਰ ਕਿਉਂਕਿ ਵੀਰੇ ਫਿਰ ਤੁਸੀਂ ਰੀਪਲੇ ਦੀ ਮੰਕਰ ਨਹੀਂ ਡੱਕਾ ਨਹੀਂ ਦਿਸਣਾ ਪਹਿਲਾ ਦੱਸਦਾ ਹੈ ਪਲੀਜ਼ ਨਾਓ ਰੇਡ ਪੈ ਗਈ ਹੈ ਬੱਪਰ ਵਾਲਾ ਬੱਪਰ ਵਾਲਾ ਫਾਈਨਲ ਖੇਡਿਆ ਜਾ ਰਿਹਾ ਹੈ ਉਹ ਬਡਬਰ ਦੇ ਕਬੱਡੀ ਕੱਪ ਦਾ ਬਰਨਾਲੇ ਦੇ ਕਬੱਡੀ ਕੱਪ ਦਾ ਜਿਹੜੇ ਬਰਨਾਲੇ ਦੀ ਗੱਲ ਇਸ ਸਮੇਂ ਬੱਪਰ ਵਾਲੇ ਦੀ ਰੇਡ ਮੈਂ ਬੰਪਰ ਵਾਲਾ ਵਾਪਸ ਆ ਗਿਆ ਅਗਲੀ ਰੇਡ ਦੇਖ ਬੂਟਿਆ ਓਏ ਇਕੱਲਾ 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 ਆਹ ਸਾਹਮਣੇ ਬਰੇ ਸਾਬ ਦੀ ਧਰਤੀ ਦਾ ਮੇਰੇ ਮਿੱਤਰੋ ਮੁੱਛਪੁੱਟ ਗੱਬਰੂ ਇਹ ਮੋਟਰਸਾਈਕਲ ਜਿੱਤਨੋਂ ਫਿਰਦਾ ਜਰਾਗ ਇਹ ਮੋਟਰਸਾਈਕਲ ਜਿੱਤ ਕੇ ਲਜਾਨ ਨੂੰ ਫਿਰਦਾ ਉਹ ਜਿੱਤੇ ਵੀ ਕਿਉਂ ਨਾ ਇੱਕ ਵਿੱਚ ਬੱਲ ਆਹ ਪਰ ਵਾਲਾ ਕਹਿੰਦਾ ਨਿੱਕੀ ਉਮਰ ਦਾ ਵੱਡਾ ਮਾਲਾ ਆ ਪਾਊਗਾ ਖੁੱਤੀ ਉਧਰ ਵਿਕਾਸ ਤਿਆਰ ਸੌਣ ਤਿਆਰ ਹੈ ਮੇਰੇ ਮਿੱਤਰੋ ਕੌਣ ਜਿੱਤ ਕੇ ਲੈ ਜੂ ਮੋਟਰਸਾਈਕਲ ਜਿਹੜੇ ਸਾਡੇ ਭਰਾ ਵਿਕਰਮ ਆਸਟ੍ਰੇਲੀਆ ਗੋਰੇ ਇੰਗਲੈਂਡ ਵਾਲੇ ਨੇ ਨਾਲ ਸੁੱਖਾ ਆਸਟ੍ਰੇਲੀਆ ਤੋਂ ਉਹਨਾਂ ਭਰਾਵਾਂ ਨੇ ਮਾਣ ਦਿੰਦਿਆਂ ਆਹ ਦਲਬਾਹ ਕਬੱਡੀ ਫੇਰ ਹੋਹੀ ਮੁੰਡਾ ਕਹਿੰਦੇ ਵਰੇ ਵਰੇ ਸਾਹਿਬ ਪਿੰਡ ਦਾ ਨੌਜਵਾਨ ਗੁਰਪ੍ਰੀਤ ਚੰਗੀਆਣੇ ਵਾਲੇ پرمندر آلکھ تجندر سیکھو جی پرمندر آلکھ تجندر سیکھو انہیں ویرا بولو روندر سارے ویر گرپریت مرسا رہے ਬੈਠੋ ਬੈਠੋ ਭਰਾ ਬਣ ਕੇ ਬਹਿ ਜੀਏ ਸਾਈਡ ਤੇ ਹੋ ਕੇ ਉਹ ਮਾਲਾ ਗਵਿੰਦਪੁਰਿਆ ਇੰਗਲੈਂਡ ਦੇ ਵਿੱਚ ਮੁੰਡੇ ਨੇ ਖੁੱਤੀ ਪਾਈ ਆ ਗੱਲ ਸਿਰੇ ਲਾਈ ਆ ਉਹ ਚਰਾਗਦੀਨ ਤੇ ਕਹਿੰਦੇ ਮਾਲਾ ਗਵਿੰਦਪੁਰਿਆ ਲਓ ਮਾਲਾ ਗਵਿੰਦਪੁਰੇ ਵਾਲਾ ਅਗਲੀ ਰੇਡ ਲੈ ਵੀ ਦਲਵਾਗ ਪ੍ਰਬੰਧਕ ਕਮੇਟੀ ਵਾਲੇ ਵੀਰ ਕਹਿੰਦੇ 11000 ਤੋਂ ਘੱਟ ਪੈਸੇ ਨਹੀਂ ਲੱਗਣਗੇ ਇਹ ਸਾਡਾ ਨਹੀਂ ਇਹ ਪ੍ਰਬੰਧਕ ਵੀਰਾਂ ਦਾ ਫੈਸਲਾ ਜੋ ਉਹਨਾਂ ਨੇ ਕਿਹਾ ਸੀ ਬੋਲਦਾ ਬਲਵਾਗ ਬੋਪਰ ਵਾਲਾ ਰਕੇ ਉੱਪਰ ਵਾਲਾ ਵੀ ਮੁੰਡਾ ਚੜਦੀ ਫਰੇਸ ਦਾ ਓਏ ਮੇਰੇ ਪੰਜਾਬੀ ਵੀਰੋ ਜਫਾ ਦੋਹੇ ਪਾਸੇ ਆ ਆ ਬੋਪਰ ਵਾਲਾ ਰਕੇਸ਼ ਮਨਜੀਤ ਹਰੀਗੜ ਵਾਲਾ ਭਰਾ ਸਾਡਾ ਆ ਰਜੇਵਰ ਰੱਦ ਕਰਕੇ ਪੁੱਜਿਆ ਹੋਇਆ ਪਾ ਮੱਲਾ ਕਬੱਡੀ ਬਾਨਿਆ ਗੋਬਿੰਦਪੁਰੇ ਵਾਲਿਆ ਉਧਰ ਕਬੱਡੀ ਮੇ ਮੈਰੀ ਸ਼ਾਨ ਇੱਕ ਵਜੇ ਦੇ ਇਹ ਭੇਤੀ ਆ ਭੇਤੀ ਆ ਭੇਤੀ ਆ ਹਰ ਧਿਆਨ ਮੁਕੀਆ ਨਹੀਂ ਧੋਣਾ ਨਹੀਂ ਠੱਫੇ ਨਹੀਂ ਗੱਲ ਪਿਆਰ ਦੀ ਆ ਗੱਲ ਪਿਆਰ ਦੀ ਆ ਗੱਲ ਪਿਆਰ ਦੀ ਆ ਗੱਲ ਤਾਂ ਸੀਨੇ ਠਾਰਦੀ ਆ ਕੌਡੀ ਬੋਪਰ ਵਾਲੇ ਯਾਰਦੀ ਆ ਏ ਵਿਕਾਸ ਆ ਗਵਿੰਦਪੁਰਾ ਆ ਗਵਿੰਦਪੁਰਾ ਇਹ ਨਿੱਕਾ ਸੋਣ ਪਾਸੇ ਨੌਜਾਨਾ ਆ ਚਿੱਟੀਆਂ ਨੀਕਰਾਂ ਵਾਲੇ ਵੇਖ ਲੋ ਕਬੱਡੀ ਖੇਡਦੇ ਇਹਨਾਂ ਦੇ ਨਖਰੇ ਨਾ ਜਾਨ ਸੁਭਾਰੇ ਆ ਵੇਖ ਲੋ ਕਬੱਡੀ ਖੇਡਦੇ ਮੁੰਡੇ ਚਿੱਟੀਆਂ ਨੀਕਰਾਂ ਵਾਲੇ ਉਧਰ ਗਰਜੀਤ ਅਨੰਦ ਕਬੱਡੀ ਆਹ ਕਬੱਡੀ ਉਹਦੇ ਵੀ ਸੌਂ ਖਾਲੀ ਉਹਨੇ ਤੀਜਾ ਰੈਫਰੀ ਸੌਂ ਖਾਲ ਲਵੇ ਕੰਮ ਬਸ ਹੁਣ ਬੰਦਾ ਕਰੇ ਤੇ ਕਰੇ ਕੀ ਯਾਰ ਕਿڑی ਵਿਚਾਰੀ ਕੀ ਕਰੇ ਠੰਡਾ ਪਾਣੀ ਪੀ ਮਰੇ ਪਰ ਹੁਣ ਤੇ ਪਾਣੀ ਨਹੀਂ ਪਾਣੀ ਵੀ ਠੰਡਾ ਪਾਣੀ ਪੀ ਮਰੇ ਘਰ ਜਾਂ ਨੂੰ ਦੇ ਦੋ ਸੁਨੇਹਾ ਤੜਕੇ ਵਾਲੀ ਚਾਹ ਧਰੇ ਆਹ ਸਾਹਮਣੇ ਕਬੱਡੀ ਪੈ ਗਈ ਮੇਰੇ ਮਿੱਤਰੋ ਸਿਰੇ ਦਾ ਮੁਕਾਬਲਾ ਦਿਨ ਚੜ ਜਾਣਾ ਦਿਨ ਚੜ ਜਾਣਾ ਦਿਨ ਚੜ ਜਾਣਾ ਏ ਆਹ ਵੇਖੋ ਆਹ ਵੇਖੋ ਆਹ ਵੇਖੋ ਆਹ ਵੇਖੋ ਓ ਬੋਪਰ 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 ਆਓ ਪੁਆਇੰਟ ਬੋਪਰ ਵਾਲਾ ਦਿੜਪੇ ਦੇ ਹਿੱਸੇ ਆਹ ਦਿੜਪਾ ਤੇ ਕਹਿੰਦੇ ਗਵਿੰਦਪੁਰੇ ਦਾ ਸਿਰੇ ਦਾ ਫਾਈਨਲ ਮੈਚ ਧਰਤੀ ਬੱਡਰ ਦੀ you've es. got ਕੇਸ਼ਵਪੁਰੀਆ ਕਬੱਡੀ ਪਾਰਿਆ ਮੇਰੇ ਮਿੱਤਰੋ ਚਾਨ ਮਾਲ ਤਿਆਰ ਇਧਰ ਦੇ ਬੰਨੇ ਗਵਿੰਦਪੁਰ ਉਧਰ ਮਾਲਾ ਵੀ ਆ ਗਿਆ ਸਟਾਪ ਲਾਈਨ ਦੇ ਵਿੱਚ ਇਹ ਇਹ ਵੇਖਾਂਗੇ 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 ਆਹ ਵੇਖਾਂਗੇ ਵੇਖਾਂਗੇ ਜਗਦੇਵ ਖਹਿਰਾ ਕੈਨੇਡਾ ਵੱਲੋਂ ਦੋ ਜੱਫਿਆਂ ਦਾ 11000 ਜਗਦੇਵ ਖਹਿਰਾ ਕੈਨੇਡਾ ਦੋ ਜੱਫਿਆਂ ਦਾ ਕਹਿੰਦੇ 11000 11000 ਦਿੱਤਾ ਜਾਣਾ ਓਏ ਇਧਰ ਜਿੰਗਰਾ ਵੇਖੋ ਕਿੰਦਾ ਜੱਫੇ ਵੀ ਪ੍ਰਤਿੰਦਰ ਬਾਈ ਕਬੱਡੀਆਂ ਵੀ ਪਾਉਂਦਾ ਦੇਖ ਯਾਰ ਮਾਲਾ ਗਬਿੰਦਪੁਰੀਆ ਇਹ ਜੋਧੇ ਹੁੰਦੇ ਆ ਇਹ ਆਲ ਰਾਉਂਡਰ ਹੁੰਦੇ ਆ ਮੇਰੇ ਮਿੱਤਰੋ ਆ ਮੇਲਾ ਮੇਲਾ ਵੱਡਾ ਜੱਲਾ ਇਹ ਸਿੰਘ ਆਪਣੀ ਦੀਰ ਮਾਲਿਆਂ ਦਾ ਵੀ 11000 ਸਾਡੇ ਪਰਮਿੰਦਰ ਸੇਖੋ ਹੋਣਾ ਦਾ ਉਹਨਾਂ ਵੱਲੋਂ ਵੀ 11000 ਹੋਵੇਗਾ ਪਰ ਮਾਲਾ ਵੱਤੋਂ ਬੰਦਾ ਵਾਸ ਆ ਗਿਆ ਕਰਨ ਨਿਊਜ਼ੀਲੈਂਡ ਦਾ 71000 ਅੱਜ ਦੇ ਮੇਲੇ ਲਈ ਤੇ ਤਰਨ ਆਸਟ੍ਰੇਲੀਆ ਮਨਰਾਜ ਕੈਨੇਡਾ 51000 ਵਿਕਰਮ ਆਸਟ੍ਰੇਲੀਆ ਦੇ ਗੋਰਾ ਇੰਗਲੈਂਡ ਸੁੱਖਾ ਸਾਡਾ ਆਸਟ੍ਰੇਲੀਆ ਬੜਾ ਭਰਾ ਵਸਤਾ ਨੂੰ ਮੋਟਰਸਾਈਕਲ ਆ ਵੀ ਵੇਰ ਵੇਰ ਕੇ ਤੁਰਿਆ ਆਉਣਾ ਇਹਨੂੰ ਪਤਾ ਮੋਟਰਸਾਈਕਲ ਆ ਇਹਨੂੰ ਪਤਾ ਮੋਟਰਸਾਈਕਲ ਆ ਮੋਟਰਸਾਈਕਲ ਜਾਣ ਕੇ ਕਿੱਧਰ ਨੂੰ ਇਹ 14 ਮਿੰਟਾਂ ਦੁਆਰ ਇਹ ਸਾਹਮਣੇ ਵਿਕਾਸ ਵਿਕਾਸ ਹਰਿਆਣੇ ਵਾਲਾ ਜੀਨਦ ਵਾਲਾ ਰਕੇਸ਼ ਹਰਿਆਣਾ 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 ਵਾਹ ਵਾਹ ਓ ਆਉਂਦਾ ਨਜ਼ਾਰਾ ਬਨਪਰ ਵਾਲਿਓ ਫੰਡੇ ਜੇ ਪੈ ਗਏ ਆ ਚੰਦੜਿਓ ਫੰਡੇ ਜੇ ਪੈ ਗਏ ਆ ਆਹ ਜਹੋ ਜਾਂ ਮੈਂ ਉਧਰ ਪੱਪੂ ਭੁੱਲਰ ਦਾ ਜਿਗਰੀ ਯਾਰ ਗੌਰਵ ਚੀਮੇ ਦਾ ਧੰਨਵਾਦ ਆ ਮੇਰੇ ਮਿੱਤਰੋ ਓ ਆਵਾ ਕੱਲਾ ਹੀ ਪਾਈ ਆਉਂਦਾ ਮਾਰੇ ਕੱਲੇ ਨੇ ਤਾ ਕਹਿੰਦੇ ਦੋ ਜੱਫੀਆਂ ਦੀ ਹੋ ਗਈਆਂ ਮੇਰੇ ਮਿੱਤਰੋ ਓਏ ਮੋਟਰਸਾਈਕਲ लवली ਸੋਚਾਂ ਚ ਪਾਦੇ ਆ ਸੋਚਾਂ ਚ ਪਾਦੇ ਆ ਭਾਈ ਕਿਤੇ ਉਧਰ ਜੱਫਾ ਲੱਗ ਜਾਂਦਾ ਕਿਤੇ ਉਧਰ ਜੱਫਾ ਲੱਗ ਜਾਂਦਾ ਆਓ ਸਾਹਮਣੇ ਕਹਿੰਦੇ ਢੀਲਾ ਜੰਗਲੀ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਮੈਦਾਨ ਵਿੱਚ ਆਓ ਸਾਹਮਣੇ ਕਹਿੰਦੇ ਮਾਲਕ ਗਵਿੰਦਪੁਰੀਏ ਨੂੰ ਆਹ ਗੱਲਾ ਟੱਚ ਡਮਲ ਜਗਦੇਵ ਖਹਿਰਾ ਉਧਰ ਕਹਿੰਦੇ 11000 ਦੋ ਜੱਫੀਆਂ ਦਾ ਦੋ ਜੱਫੀਆਂ ਦਾ ਇੱਕ ਸੱਤੀ ਨੇ ਵੀਰਿਆ ਲਾ ਦਿੱਤਾ ਤੇ ਯੋਗਦਾਨ ਪੁੱਡੇ ਭਾਈ ਕਰਦੇ ਗੱਲਾਂ ਸਾਡੇ ਜਤਿੰਦਰ ਬਿਰਕ ਦੇ ਦਰਸ਼ਨ ਬਿਰਕ ਰਾਜਵੀਰ ਖੰਦੇ ਹੰਗੂੜਾ ਸਾਹਿਬ ਤੇ ਹਰਪ੍ਰੀਤ ਹੰਗੂੜਾ ਸਾਹਿਬ ਦਾ ਧੰਨਵਾਦ ਆਓ ਸਾਡੇ ਨਹੀਂ ਭਾਈ ਤੁਰੇ ਆਉਂਦੇ ਆ ਓਏ ਆ ਸਿਰਾਂ ਲਾਇਆ ਆ ਕਹਿੰਦੇ ਬੈਸਟਾਂ ਵਾਲੀ ਰੇਸ ਦੇ ਵਿੱਚ ਨਾਮ ਦਰਜ ਹੈ ਮੁੰਡਿਆਂ ਦਾ ਆ ਬੈਸਟਾਂ ਵਾਲੀ ਰੇਸ ਦੇ ਵਿੱਚ ਨਾਮ ਦਰਜ ਹੈ ਮੁੰਡਿਆਂ ਦਾ ਉਧਰ ਬੋਪਰ ਵਾਲਾ ਰਕੇਸ਼ ਉਧਰ ਬਰੇ ਸਾਬ ਦੀ ਧਰਤੀ ਦਾ ਗੁਰਪ੍ਰੀਤ ਆ ਉਹ ਮਾਲਾ ਗਵਿੰਦਪੁਰਿਆ ਸਟਾਪ ਲਾਈਨ ਦੇ ਵਿੱਚ ਨਾਲ ਕਹਿੰਦੇ ਵਿਕਾਸ ਇਹ ਸਰ ਰਜਿੰਦਰ ਸਿੰਘ ਜੀ ਬੀਬੀ ਸਾਹਿਬ ਉਹਨਾਂ ਦਾ ਸੁਪੁੱਤਰ ਜੋਤ ਭੈਣੀ ਬਾਈਏ ਵਾਲਾ ਪੁੱਜਾ ਹੋਇਆ ਕਬੱਡੀ ਮੇਰੀ ਜਿੰਦ ਜਾਨ ਕਬੱਡੀ ਮੇਰੀ ਜਿੰਦ ਜਾਨ ਸਾਨੂੰ ਸਾਡੇ ਯਾਰ ਉੱਤੇ ਰੱਬ ਜਿੰਨਾ ਮਾਨ ਆਹ ਸਾਹਮਣੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ ਇਧਰ ਮਨਜੀਤ ਬੈਠਾ ਹਰੀਗੜ ਵਾਲਾ ਵੀਰ ਆਹ ਕਬੱਡੀ ਪੈ ਰਹੀ ਹੈ ਚਿਰਾਗ ਚਿਰਾਗ ਉਖੜਦੇ ਪੈਰ ਪਰ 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 ਇਧਰ ਦੋ ਜਫੇ ਲਗਾਤਾਰ 21000 ਦੇ ਬਾਈ ਲੱਭੀ ਤਾਲੀਆਂ ਹਰਜੀਤ ਇੰਗਲੈਂਡ ਅਮਨ ਡੈਰੀ ਵਾਲਾ ਤੇ ਟੋਨੀ ਸਾਡਾ ਵੀਰ ਇੰਗਲੈਂਡ ਤੋਂ 21000 21000 ਪਰ ਚੱਕ ਸਾਬੂ ਵਾਲਿਆ ਆਹ ਸੋਣਾ ਮੁੰਡਾ